ਕਿ ਕੁਝ ਵੀ ਹੁੰਦਾ ਕਿਸੇ ਦੇ ਕੋਈ ਵੀ ਉਹ ਕਰਦਾ ਇਹ ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਦੇ ਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ ਉਹਦਾ ਜ਼ਿੰਮੇਵਾਰ ਐਸਚਓ ਹੋਊਗਾ ਇਹ ਮਰਜੀ ਵੀਡੀਓ ਬਣਾ ਲਓ ਠੀਕਾ ਬਣ ਗਈ ਜੀ ਵਿਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਪੋਸੇ ਤੇ ਹੱਥ ਚੱਕ ਸਕਦਾ ਤਕੜੇ ਤੇ ਨਹੀਂ ਚੱਕਦਾ ਇਹ ਪੋਸੇ ਉੱਤਰ ਪਹਿਣਗੇ ਪਤਾ ਪਿੰਡ ਵਾਲਿਆਂ ਦੇ ਪਹਿਣਗੇ ਸੇਠ ਮਾਲਕ ਨੂੰ ਕੋਈ ਨਹੀਂ ਕਹਿੰਦਾ ਜਿਹੜਾ ਧੂਠ ਮਾਰ ਕੇ ਫੈਕਟਰੀ ਲਾ ਗਿਆ ਸਰ ਹੁਣ ਹਤਮਨ ਸਾਹਿਬ ਤੁਹਾਨੂੰ ਕਹਿ ਰਹੇ ਅਸੀਂ ਨਸ਼ਿਆਂ ਦੇ ਖਿਲਾਫ ਇਹ ਧਮਕੀਆਂ ਨਹੀਂ ਦਿੱਤੀਆਂ ਜਾਂਦੀਆਂ ਜਿਹੜੇ ਆਪਣੇ ਹੱਕਾਂ ਵਾਸਤੇ ਬੈਠੇ ਆ ਨਾ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਸਾਡੇ ਬੱਚੇ ਮਾਰਨ ਵਾਲਿਆ ਜਾਂ ਝੋਟ ਤਾ ਉਹ ਬੰਨਾਂ ਧੱਕੇ ਮਨ ਹਲਾ ਕੇ ਦਿਖਾ ਕਾਲਾ ਚਲੋ ਯਾਰ ਆ ਤੁਸੀਂ ਸਾਨੂੰ ਕੋਈ ਅਸੀਂ ਕੋਈ ਗੱਲ ਨਹੀਂ ਦੇਖਾਂਗੇ ਯਾਰ ਠੀਕ ਆ ਤਾਂ ਵੀ ਆ ਵੀ ਕੋਈ ਗੱਲ ਲੈ ਕਹਿ ਰਿਹਾ ਡੀਸੀ ਸਾਹਿਬ ਵੀ ਤੁਹਾਨੂੰ ਮੈਂ ਦੇਖੂ ਆ ਨਿਜੀ ਤੌਰ ਤੇ ਕੁਲਦੀਪ ਸਿੰਘ ਨੂੰ ਮੈਂ ਦੇਖੂ ਆ ਠੀਕ ਆ ਦੇਖ ਲੈ ਚੈਲੰਜ ਮੈਂ ਡੀਟੀ ਨੂੰ ਮੈਂ ਹੁਣੀ ਲਿਆਉਂਦਾ ਉਹ ਲਿਆ ਵੀ ਡੀਟੀ ਲਿਆ ਕੇ ਦੇ ਐਸਾ ਚੋ ਧਮਕੀ ਦਿੰਦਾ ਕੱਲ ਨੂੰ ਮੇਰੇ ਬੱਚੇ ਨੂੰ ਮੇਰੇ ਪਰਿਵਾਰ ਨੂੰ ਕਿਸੇ ਤੇ ਵੀ ਕੁਝ ਵੀ ਹੁੰਦਾ ਕਿਸੇ ਤੇ ਕੋਈ ਵੀ ਉਹ ਕਰਦਾ ਹੈ ਗੁੰਡਾਗਰਦੀ ਕਰਵਾਉਂਦਾ ਜਾਂ ਕਿਸੇ ਦੇਤੇ ਮੰਨ ਕੇ ਚਲੋ ਬਾਹਰ ਗੋਲੀ ਮਰਵਾਉਂਦਾ ਉਹਦਾ ਜੁम्मेवार ਐਸਐਚਓ ਹੋਊਗਾ ਕੋਈ ਗੱਲ ਤੂੰ ਲਿਖ ਕੇ ਠੀਕ ਹੈ ਜੀ ਅਸੀਂ ਪ੍ਰਸ਼ਾਸਨ ਦਾ ਲਿਖ ਕੇ ਦੇ ਦੋ ਹੋਰ ਬਹੁਤ ਜਿੰਨੀ ਮਰਜ਼ੀ ਵੀਡੀਓ ਬਣਾਉਗਾ ਠੀਕ ਹੈ ਬਣ ਗਈ ਜੀ ਵਾਇਰਲ ਕਰ ਬਾਹਰ ਬਾਹਰ ਵੀ ਤੁਸੀਂ ਇਹ ਨਹੀਂ ਕਰੀਂਗਾ ਦਾ ਰਿਪੋਰਟ ਅਸੀਂ ਲੋਕਾਂ ਨੂੰ ਕਹਿੰਦੇ ਨੇ ਉਹਦੇ ਸੁਣਦੇ ਨਹੀਂ ਉਹਨਾਂ ਦੀ ਚੇਤਨ ਨਹੀਂ ਇਹ ਵੀ ਨਾਮ ਬੋਲ ਕੇ ਕੀ ਆ ਦੇਖ ਬੈਠੀ ਦੇ ਮਾਰ ਕਰ ਰਹੇ ਨੇ ਮੇਰਾ ਮੇਰਾ ਗਲੀ ਪਾਣੀ ਨਹੀਂ ਸਾਡੇ ਕੋਲ ਹੈਗਾ ਨਾ ਮੈਂ ਮੈਂ ਮੰਨਦਾ ਯਾਰ ਇਹ ਥੋੜੇ ਜਿਹੀ ਗੱਲ ਤੇ ਤੁਸੀਂ ਕਹੋ ਹਮੇਸ਼ਾ ਪ੍ਰਸ਼ਾਸਨ ਗਰੀਬ ਬੰਦੇ ਤੇ ਜਿਹਦੇ ਮੋਸੇ ਤੇ ਹੱਥ ਚੱਕ ਸਕਦਾ ਤਕੜੇ ਤੇ ਨਹੀਂ ਚੱਕਦਾ ਜਦੋਂ ਤੁਸੀਂ ਉਹ ਕੱਲਾ ਜਾਣਾ 2500 ਬੰਦਾ ਗਲਤ ਹੋਗਾ ਕਹਿੰਦਾ ਸਹੀ ਹੈਗਾ ਗਲਤ ਹੋਗੇ छत् पैण पता पिंडे सेठ मालू कोई नहीं कहता जो झूठ मार के फैक्ट्री ला गया ਕੀ ਕਿ ਇਹ ਦੇਖਦੇ ਜਿਹੜੇ ਸੁਧਰਨ ਕਹਿੰਦਾ ਸਾਨੂੰ ਡਰਾਇਆਇਆ ਤੋ ਹਾਂ ਦੇਖੋ ਜੇਕਰ ਮੇਰੇ ਮਾਪਿਆਂ ਨੂੰ ਮੇਰੇ ਬੱਚਿਆਂ ਨੂੰ ਕੁਝ ਵੀ ਹੋ ਗਿਆ ਉਹਦਾ ਜ਼ਿੰਮੇਵਾਰ ਐਸਚੂ ਤੇ ਰਾਮਾ ਥਾਣੇ ਦਾ ਪ੍ਰਸ਼ਾਸਨ ਹੋਊਗਾ ਠੀਕ ਹੈ ਜੀ ਉਹਦਾ ਖੁਦ ਮੰਨ ਰਿਹਾ ਮੈਂ ਜ਼ਿੰਮੇਵਾਰ ਕਹਿੰਦਾ ਮੈਂ ਕਰਕੇ ਵੀ ਦਿਖਾਵਾਂਗਾ ਉਹ ਸਪਸ਼ਟ ਵੀਡੀਓ ਦੇ ਵਿੱਚ ਹੈ ਕਹਿੰਦਾ ਮੈਂ ਕਰਕੇ ਵੀ ਦਿਖਾਵਾਂਗਾ ਇੱਕ ਵਾਰ ਤਮਨ ਸਿੰਘ ਤੁਹਾਨੂੰ ਕਹਿ ਰਿਹਾ ਸੀ ਨਸ਼ਿਆਂ ਦੇ ਖਿਲਾਫ ਇਹ ਧੰਕੀਆਂ ਨਹੀਂ ਦਿੱਤੀਆਂ ਜਾਂਦੀਆਂ ਜਿਹੜੇ ਅੱਦੇ ਹੱਕਾਂ ਵਾਸਤੇ ਬੈਠੇ ਆ ਨਾ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਸਾਡੇ ਬੱਚੇ ਮਾਰਨ ਵਾਲਿਆ ਜੇ ਜੁਰਤਾਂ બના તું હા